ਅਮਨ ਅਰੋੜਾ ਜੀ ਦੇ ਘਰ ਦੇ ਮੂਹਰੇ ਜਿਹੜਾ ਰੋਸ ਪ੍ਰਦਰਸ਼ਨ ਕਰ ਰਹੇ ਹਾਂ, ਉਹ ਕੋਈ ਸਾਨੂੰ ਸ਼ੌਂਕ ਨਹੀਂ ਹੈ। ਉਹ ਸਾਨੂੰ ਮਜਬੂਰਨ ਇਸ ਕਰਕੇ ਕਰਨਾ ਪਿਆ ਕਿ ਇਹ ਜਿਹੜੀ aam aadmi party ਹੈ, ਇਹ ਜਦੋਂ ਸੱਤਾ 'ਤੇ ਆਈ ਸੀ ਤੇ ਇਹਨੇ ਕਿਹਾ ਸੀ ਵੀ ਸਾਡੇ ਕੋਲ ਕੋਈ ਵੀ ਅਰਜ਼ੀ ਲੈ ਕੇ ਆਏਗਾ ਜਾਂ ਸਾਨੂੰ ਕਿਤੇ ਵੀ ਕੋਈ ਧਰਨਾ ਹੋਏਗਾ, ਅਸੀਂ ਉੱਥੇ ਜਾ ਕੇ ਸੁਣਾਂਗੇ।
ਸਮਾਜ ਦੇ ਵਿੱਚ ਬਹੁਤ ਜ਼ਿਆਦਾ ਰੋਸ ਹੈ, SC ਔਰ BC ਸਮਾਜ ਦੇ ਵਿੱਚ, ਜਿਨ੍ਹਾਂ ਨੂੰ ਇਹਨਾਂ ਨੇ ਇਹ ਕਿਹਾ ਸੀ ਕਿ ਤੁਹਾਡੇ ਦੁੱਖੜੇ ਪਹਿਲੇ ਆਧਾਰ ਤੇ ਅਸੀਂ ਸੁਣਾਂਗੇ, ਪਰ ਅੱਜ ਉਹੀ ਸਮਾਜ ਜਦੋਂ ਇਹਨਾਂ ਕੋਲੋਂ ਆਪਦੀਆਂ ਮੁਸ਼ਕਲਾਂ ਲੈ ਕੇ ਆਉਂਦਾ ਹੈ, ਇਹ ਮੁਨਕਰ ਹੋਏ ਹੋਏ ਨੇ। ਮੁਨਕਰ ਕੀ ਹੋਏ ਹੋਏ ਨੇ? ਭੱਜੇ ਹੋਏ ਨੇ।
ਇੰਦਰ ਜੀ, ਕਿਸ ਤਰ੍ਹਾਂ ਦੀਆਂ ਤਿਆਰੀਆਂ ਨੇ ਪ੍ਰੋਟੈਸਟ ਨੂੰ ਲੈ ਕੇ?
ਤਿਆਰੀਆਂ, ਸਮਾਜ ਦੇ ਵਿੱਚ ਬਹੁਤ ਜ਼ਿਆਦਾ ਰੋਸ ਹੈ, SC ਔਰ BC ਸਮਾਜ ਦੇ ਵਿੱਚ, ਜਿਨ੍ਹਾਂ ਨੂੰ ਇਹਨਾਂ ਨੇ ਇਹ ਕਿਹਾ ਸੀ ਕਿ ਤੁਹਾਡੇ ਦੁੱਖੜੇ ਪਹਿਲੇ ਆਧਾਰ ਤੇ ਅਸੀਂ ਸੁਣਾਂਗੇ, ਪਰ ਅੱਜ ਉਹੀ ਸਮਾਜ ਜਦੋਂ ਇਹਨਾਂ ਕੋਲੋਂ ਆਪਦੀਆਂ ਮੁਸ਼ਕਲਾਂ ਲੈ ਕੇ ਆਉਂਦਾ ਹੈ, ਇਹ ਮੁਨਕਰ ਹੋਏ ਹੋਏ ਨੇ। ਮੁਨਕਰ ਕੀ ਹੋਏ ਹੋਏ ਨੇ? ਭੱਜੇ ਹੋਏ ਨੇ। ਇਹ ਗੱਲਬਾਤ ਜਿਹੜੇ ਕਹਿੰਦੇ ਸੀ ਕੱਲ੍ਹ ਧਰਨਿਆਂ ਵਿੱਚ ਸਾਡੀ ਸਰਕਾਰ ਬਣੀ, ਅਸੀਂ ਧਰਨੇ ਨਹੀਂ ਲੱਗਣ ਦੇਣੇ, ਅੱਜ ਆਪਦੇ ਘਰ ਮੂਹਰੇ ਧਰਨੇ ਲੱਗਣ ਨੂੰ ਇਹ ਖੁਸ਼ੀ ਮਹਿਸੂਸ ਕਰ ਰਹੇ ਨੇ। ਇਹ ਸਮਾਜ ਦੇ, SC BC ਸਮਾਜ ਦੇ ਜ਼ਖਮਾਂ ਦੇ ਉੱਤੇ ਲੂਣ ਛਿੜਕ ਰਹੇ ਨੇ।
ਕਿੰਨੀਆਂ ਕੁ ਜਥੇਬੰਦੀਆਂ ਨੇ ਜਿਹੜੀਆਂ ਇਸ ਤੇ ਕੱਲ੍ਹ ਨੂੰ ਪ੍ਰੋਟੈਸਟ ਕਰਨਗੀਆਂ?
ਇਹ 27 ਜਥੇਬੰਦੀਆਂ ਨੇ ਔਰ ਸਾਨੂੰ ਕੁਝ ਹੋਰ ਸਾਡੀਆਂ ਜਿਹੜੀ ਸਿਸਟਰ ਆਰਗੇਨਾਈਜੇਸ਼ਨਾਂ ਨੇ, ਉਹਨਾਂ ਨੇ ਵੀ ਮੋਰਲੀ ਸਪੋਰਟ ਕਰਨ ਦੀ ਗੱਲ ਕਹੀ ਹੈ। ਔਰ ਕੱਲ੍ਹ ਨੂੰ ਅਸੀਂ ਇਹ ਬਹੁਤ ਵਿਸ਼ਾਲ ਹੈ ਜਿਹੜਾ ਇਹ 60% ਤੋਂ ਉੱਪਰ ਸਮਾਜ ਦਾ ਜਿਹੜਾ ਦੁੱਖ ਹੈ, ਉਸ ਨੂੰ ਰੋਸ ਪ੍ਰਦਰਸ਼ਨ ਦੇ ਰੂਪ ਦੇ ਵਿੱਚ ਅਸੀਂ ਅਮਨ ਅਰੋੜਾ ਕੈਬਨਿਟ ਮੰਤਰੀ, ਜਿਹੜਾ ਕਿ ਕੈਬਨਿਟ ਮੰਤਰੀ ਵੀ ਹੈ, ਪੰਜਾਬ ਦਾ ਪ੍ਰਧਾਨ ਵੀ ਹੈ ਤੇ cabinet sub committee ਦਾ ਮੈਂਬਰ ਵੀ ਹੈ, ਉਹਦੇ ਘਰ ਦੇ ਮੂਹਰੇ ਕਰਾਂਗੇ।
ਰੋਸ ਪ੍ਰਦਰਸ਼ਨ।
ਕੋਈ ਸੁਨੇਹਾ ਆਇਆ ਹੋਵੇ ਮੀਟਿੰਗ ਵਾਸਤੇ ਪੰਜਾਬ ਸਰਕਾਰ ਨਾਲ ਕੋਈ?
ਮੀਟਿੰਗ ਵੱਲੋਂ ਕੋਈ ਸੁਨੇਹਾ ਨਹੀਂ ਆਇਆ, ਕੋਈ ਇਹਨਾਂ ਨੇ ਗੱਲਬਾਤ ਕਰਨੀ। ਉਲਟਾ ਅਸੀਂ ਬਹੁਤ ਦੇਰ ਤੋਂ ਅਪਰੋਚ ਕਰ ਰਹੇ ਹਾਂ, ਪਰ ਇਹਨਾਂ ਦੀ ਜਿਹੜੀ ਸੋਚ ਹੈ ਉਹ ਨਾਂਹਵਾਦੀ ਸੋਚ ਹੈ, ਸਮਾਜ ਦੇ ਖਿਲਾਫ ਸੋਚ ਹੈ। ਇਹ ਇਸ ਤਰ੍ਹਾਂ ਲੱਗਦਾ ਵੀ ਇਹ ਜਿਹੜੀ 60% ਆਬਾਦੀ ਹੈ, ਇਹਨੂੰ ਇਹ ਸਮਾਜ ਸਮਝਦੇ ਹੀ ਹੈ ਨਹੀਂ।
ਮੈਂ jasveer Singh pal, coordinator 27 SCBC employees and social organisation Punjab, ਤੁਹਾਡੇ ਨਾਲ ਗੱਲ ਕਰ ਰਿਹਾ। ਜਿਹੜਾ ਅਸੀਂ ਕੱਲ੍ਹ 16 ਅਗਸਤ ਨੂੰ ਪੰਜਾਬ ਦੇ ਵਿੱਚ aam aadmi party ਦੇ ਪ੍ਰਧਾਨ, ਮੰਤਰੀ ਅਤੇ ਸਬ ਕਮੇਟੀ ਦੇ ਮੈਂਬਰ ਸ਼੍ਰੀ ਅਮਨ ਅਰੋੜਾ ਜੀ ਦੇ ਘਰ ਦੇ ਮੂਹਰੇ ਜਿਹੜਾ ਰੋਸ ਪ੍ਰਦਰਸ਼ਨ ਕਰ ਰਹੇ ਹਾਂ, ਉਹ ਕੋਈ ਸਾਨੂੰ ਸ਼ੌਂਕ ਨਹੀਂ ਹੈ।
ਉਹ ਸਾਨੂੰ ਮਜਬੂਰਨ ਇਸ ਕਰਕੇ ਕਰਨਾ ਪਿਆ ਕਿ ਇਹ ਜਿਹੜੀ aam aadmi party ਹੈ, ਇਹ ਜਦੋਂ ਸੱਤਾ 'ਤੇ ਆਈ ਸੀ ਤੇ ਇਹਨੇ ਕਿਹਾ ਸੀ ਵੀ ਸਾਡੇ ਕੋਲ ਕੋਈ ਵੀ ਅਰਜ਼ੀ ਲੈ ਕੇ ਆਏਗਾ ਜਾਂ ਸਾਨੂੰ ਕਿਤੇ ਵੀ ਕੋਈ ਧਰਨਾ ਹੋਏਗਾ, ਅਸੀਂ ਉੱਥੇ ਜਾ ਕੇ ਸੁਣਾਂਗੇ। ਇਹ ਸੱਤਾ ਦੇ ਨਸ਼ੇ ਦੇ ਵਿੱਚ ਧੁੱਤ ਹੋ ਗਏ ਆ, ਇਹ ਸਾਰਾ ਕੁਝ ਭੁੱਲ ਗਏ ਆ। ਅਸੀਂ ਕੱਲ੍ਹ ਨੂੰ ਸਾਰੇ ਪੰਜਾਬ ਦੇ 42% ਸ਼ਡਿਊਲ ਕਾਸਟ ਆਬਾਦੀ, 22% BC ਆਬਾਦੀ, ਪਛੜੀ ਸ਼੍ਰੇਣੀ ਆਬਾਦੀ, ਇਹ ਸਾਰੇ ਸਮਾਜ ਦੀ ਤਰਜਮਾਨੀ ਕਰਦੇ ਹੋਏ ਅਸੀਂ ਇਸ ਦਾ ਅਰੋੜੇ ਦੇ ਘਰ ਦੇ ਮੂਹਰੇ ਪ੍ਰਦਰਸ਼ਨ ਕਰਨ ਲਈ ਜਾਂ ਘਰ ਦਾ ਘੇਰਨ ਲਈ ਜਾਂ ਰੋਸ ਧਰਨੇ ਲਈ ਕਿਉਂ ਮਜਬੂਰ ਹੋਏ? ਇਸ ਕਰਕੇ ਮਜਬੂਰ ਹੋਏ ਹਾਂ ਕਿ 22 ਦਸੰਬਰ 2022 ਨੂੰ ਪੰਜਾਬ ਭਵਨ ਦੇ ਵਿੱਚ ਚੰਡੀਗੜ੍ਹ ਵਿਖੇ ਸਾਡੀਆਂ ਸਾਰੀਆਂ ਜਥੇਬੰਦੀਆਂ ਦੇ ਨੁਮਾਇੰਦੇ, chairman sub committee Harpal Singh Cheema ji, Aman Arora ji member, Kuldeep Dhaliwal member ਅਤੇ ਸਾਰੇ ਵਿਭਾਗਾਂ ਦੇ ਮੁਖੀ ਉੱਥੇ ਹਾਜ਼ਰ ਸੀ। ਸਾਡੇ 31 ਸੂਤਰੀ ਮੰਗ ਪੱਤਰ ਦੇ ਉੱਤੇ ਉਹ ਮੀਟਿੰਗ ਹੋਈ ਸੀ, ਕਿਉਂਕਿ ਮੀਟਿੰਗ ਜਿਹੜੀ ਸੀ ਉਹ ਅਸੀਂ ਜਦੋਂ 6 ਦਸੰਬਰ 2022 ਨੂੰ ਮੁੱਖ ਮੰਤਰੀ ਦੀ ਕੋਠੀ ਘੇਰੀ ਸੀ ਸੰਗਰੂਰ ਦੇ ਵਿੱਚ, ਉੱਥੋਂ ਇਹ ਮੀਟਿੰਗ ਮਿਲੀ ਸੀ ਤੇ ਮੁੱਖ ਮੰਤਰੀ ਦੇ ਆਦੇਸ਼ ਦੇ ਉੱਤੇ ਹੀ ਇਹ ਮੀਟਿੰਗ ਤੈਅ ਹੋਈ ਸੀ ਇਹਨਾਂ ਨੂੰ ਵੀ ਤੁਸੀਂ ਇਹਨਾਂ ਨਾਲ ਮੀਟਿੰਗ ਕਰੋ। ਉਸ ਮੀਟਿੰਗ 'ਚ ਇਹਨਾਂ ਨੇ ਫੈਸਲਾ ਕੀਤਾ ਕਿ ਇਹ ਜਿਹੜਾ 31 ਸੂਤਰੀ ਮੰਗ ਪੱਤਰ ਆ ਵੀ 2.5 ਘੰਟੇ ਜਥੇਬੰਦੀ ਨੇ ਆਪਣਾ ਪੱਖ ਰੱਖ ਦਿੱਤਾ। ਹੁਣ ਅਸੀਂ ਸਰਕਾਰੀ ਪੱਖ ਵੀ ਦੇਖੀਏ, ਡਿਪਾਰਟਮੈਂਟ ਵਾਈਜ਼ ਸਟੇਟਸ ਕੋ ਕੀ ਹੈ। ਉਹਨਾਂ ਨੇ ਸਾਰੇ ਮੁਖੀਆਂ ਨੂੰ ਕਿਹਾ ਵੀ ਤੁਸੀਂ 3 ਹਫ਼ਤੇ ਦੇ ਅੰਦਰ ਅੰਦਰ ਇਹਨਾਂ 31 ਮੰਗਾਂ ਦੇ ਉੱਤੇ ਆਪਣੀ ਸਟੇਟਸ ਰਿਪੋਰਟ ਦਿਓ।
ਅੱਛਾ, ਤੇ ਇਸ ਤੇ ਕਮੇਟੀ ਬਣਾਈ ਗਈ ਸੀ ਕਿ ਸਬ ਕਮੇਟੀ ਬਣਾਈ ਗਈ ਸੀ, ਕੀ ਉਹਨਾਂ ਨੇ ਰਿਪੋਰਟ ਤਿਆਰ ਕੀਤੀ ਹੈ ਜਾਂ ਨਹੀਂ ਕੀਤੀ, ਕੀ ਕਿਸ ਤਰ੍ਹਾਂ ਹੋਇਆ ਉਹ?
ਮੈਂ ਉਹੀ ਬੇਨਤੀ ਕਰ ਰਿਹਾ, ਉਸ ਮੀਟਿੰਗ ਦੇ ਫੈਸਲੇ ਵਿੱਚ ਇਹਨਾਂ ਨੇ ਇੱਕ ਕਮੇਟੀ ਬਣਾਈ ਜਿਹਦਾ ਨੋਡਲ ਅਫਸਰ ਬਣਾਇਆ ਸ਼੍ਰੀ ਰਮੇਸ਼ ਕੁਮਾਰ ਗੈਂਟਾ ਜੀ, ਜਿਹੜੇ ਕਿ ਵਧੀਕ ਮੁੱਖ ਸਕੱਤਰ ਪੰਜਾਬ ਸੀ। ਉਹਨਾਂ ਨੂੰ ਕਿਹਾ ਵੀ ਤੁਸੀਂ ਸਾਰੇ ਮੁਖੀਆਂ ਨੂੰ ਹਦਾਇਤ ਕਰਕੇ 3 ਹਫ਼ਤੇ ਦੇ ਅੰਦਰ ਸਾਨੂੰ ਰਿਪੋਰਟ ਇਹ ਤੁਹਾਨੂੰ ਦੇਣਗੇ, ਤੁਸੀਂ ਸਾਰੀ ਰਿਪੋਰਟ ਸੰਕਲਿਤ ਕਰਕੇ ਉਹ ਵਿਸਤ੍ਰਿਤ ਰਿਪੋਰਟ ਸਾਨੂੰ ਪੇਸ਼ ਕਰੋਗੇ 23 ਜਨਵਰੀ 2023 ਨੂੰ। ਪਰ ਉਹ ਰਿਪੋਰਟ ਜਿਹੜੀ ਆ ਉਹ 16 ਅਗਸਤ 2023 ਨੂੰ ਪੰਜਾਬ ਭਵਨ ਚੰਡੀਗੜ੍ਹ ਵਿਖੇ 242 ਸਫ਼ਿਆਂ ਦੇ ਕਰੀਬ ਰਿਪੋਰਟ ਆ ਉਹ। ਉਸ ਰਿਪੋਰਟ ਦੇ ਵਿੱਚ ਸਾਡੇ ਸਮਾਜ ਦੇ ਮਸਲੇ ਹੱਲ ਕੀਤੇ ਉਹਨੇ, ਉਹਨਾਂ ਦਾ ਹੱਲ ਸਰਕਾਰ ਨੂੰ ਦੱਸਿਆ ਗੈਂਟਾ ਕਮੇਟੀ ਨੇ। ਤੇ 2023 ਅਗਸਤ ਤੋਂ ਲੈ ਕੇ ਅਸੀਂ ਚੀਮਾ ਜੀ ਦੇ ਕੋਲ ਬਹੁਤ ਵਾਰੀ ਗਏ ਹਾਂ ਵੀ ਚੀਮਾ ਜੀ, ਇਹ ਰਿਪੋਰਟ ਤੁਸੀਂ ਕੀ ਤੁਹਾਡੇ ਆਰਡਰ ਨਾਲ ਹੋਈ ਸੀ, ਦਸਤਖਤ ਦਿਖਾ ਲਏ ਇਹਨਾਂ ਨੂੰ ਵੀ ਆਹ ਤੁਹਾਡੇ ਦਸਤਖਤ, ਤੁਸੀਂ ਕਹਿੰਦੇ ਵੀ ਸਾਡੇ ਇਹ ਰਿਪੋਰਟ ਨੂੰ ਹੁਣ ਲਾਗੂ ਕਰੋ। ਤਾਂ ਸਾਡੇ ਨਾਲ ਤੁਸੀਂ ਸਾਡੇ ਨਾਲ ਵਾਅਦਾ ਕੀਤਾ ਸੀ 22 ਦਸੰਬਰ ਨੂੰ ਵੀ ਰਿਪੋਰਟ ਆ ਲੈਣ ਦਿਓ, ਰਿਪੋਰਟ 'ਤੇ ਤੁਹਾਡੇ ਨਾਲ ਡਿਸਕਸ ਕਰਾਂਗੇ, ਫਿਰ ਤੁਹਾਨੂੰ ਨਾਲ ਲੈ ਕੇ ਮੁੱਖ ਮੰਤਰੀ ਕੋਲ ਜਾਵਾਂਗੇ ਤੇ ਉਹਨੂੰ ਲਾਗੂ ਕਰਾਵਾਂਗੇ।
ਉਹ ਰਿਪੋਰਟ ਜਨਤਕ ਕੀਤੀ ਗਈ ਹੈ ਅਜੇ ਤੱਕ ਕੋਈ?
ਨਹੀਂ ਜਨਤਕ ਕੀਤੀ ਗਈ। ਅਸੀਂ ਬਹੁਤ ਵਾਰੀ ਕਿਹਾ, ਅਰੋੜੇ ਦੇ ਘਰ 15 ਵਾਰੀ ਸਾਡੇ ਲੀਡਰ ਲੋਕਲ ਗਏ ਆ, ਅਸੀਂ ਇਹਨਾਂ ਦੇ ਚੰਡੀਗੜ੍ਹ ਵੀ ਗਏ ਆ, ਇਹਦੇ ਕੋਲ ਚੀਮੇ ਦੇ ਕੋਲ ਵੀ ਜਾ ਕੇ ਗਏ ਆ, ਸਾਨੂੰ ਇਹਨੇ ਜਲੀਲ ਕੀਤਾ, ਲਾਰੇ ਲਾਏ ਆ।
ਅਰੋੜਾ ਕਹਿੰਦਾ ਚੀਮਾ ਸਾਹਿਬ ਫੋਨ ਨਹੀਂ ਚੱਕਦੇ, ਚੀਮਾ ਸਾਹਿਬ ਕਹਿੰਦੇ ਨੇ ਅਰੋੜਾ ਸਾਹਿਬ ਨਹੀਂ ਗੱਲ ਸੁਣਦੇ। ਸਾਨੂੰ ਤਾਂ ਇਹਨਾਂ ਨੇ ਵਿੱਚ ਫਸਾਇਆ ਹੋਇਆ। ਤੇ ਅਸੀਂ ਕੱਲ੍ਹ ਨੂੰ ਪੂਰੇ ਜੋਸ਼ ਖਰੋਸ਼ ਦੇ ਨਾਲ ਆਪਣਾ ਇੱਥੇ ਦੁੱਖ ਦਾ ਪ੍ਰਗਟਾਵਾ ਕਰਾਂਗੇ। ਅਸੀਂ ਸਾਰੇ ਮੀਡੀਆ ਨੂੰ ਬੇਨਤੀ ਕਰਦੇ ਹਾਂ ਵੀ ਉਹਦੀ ਕਵਰੇਜ ਕਰੋ ਔਰ ਸਾਡੀਆਂ ਜਿਹੜੀਆਂ ਉਹ ਮੰਗਾਂ ਆ, ਉਹ ਮੰਗਾਂ ਸਾਰੀਆਂ ਸੰਵਿਧਾਨਕ ਹੈ। ਉਹਨਾਂ ਮੰਗਾਂ ਦੇ ਵਿੱਚ ਗੈਰ ਸੰਵਿਧਾਨਕ ਕੋਈ ਵੀ ਚੀਜ਼ ਨਹੀਂ। ਇਸੇ ਕਰਕੇ ਹੀ ਉਹਦੀ ਇੰਨੀ ਸ਼ਾਨ ਹੋਈ ਹੈ ਕਿ ਹਰ ਡਿਪਾਰਟਮੈਂਟ ਦੇ ਮੁਖੀ ਨੇ ਆਪਣੀ ਰਿਪੋਰਟ ਦਿੱਤੀ ਹੈ। ਉਸ ਰਿਪੋਰਟ ਦਾ ਜਿਹੜਾ ਸਿੱਟਾ ਸੀ, ਉਹ ਨਿਚੋੜ ਕੱਢ ਕੇ ਉਹਨਾਂ ਨੇ ਦਿੱਤਾ ਹੈ। ਔਰ 23 ਤੋਂ ਲੈ ਕੇ ਅੱਜ ਤੱਕ 25 ਆ ਗਿਆ। 16/8 ਨੂੰ ਇਹਨਾਂ ਨੇ 22 ਨੂੰ ਦਿੱਤੇ, 23 ਨੂੰ ਦਿੱਤੀ ਸੀ। ਅਸੀਂ 16/8/25 ਨੂੰ ਅੱਜ ਇਸ ਕਰਕੇ ਇਹਨਾਂ ਦਾ ਘਰ ਘੇਰ ਰਹੇ ਹਾਂ ਔਰ ਅਗਲੇ ਮਹੀਨੇ ਚੀਮੇ ਦਾ ਸਦਾ ਦਾ ਨਸ਼ਾ ਵੀ ਉਤਾਰਾਂਗੇ। ਅਸੀਂ ਉਹਦਾ ਜਿਹੜਾ ਦਿੜਵਾ ਆ, ਉਹਦੇ ਲੋਕਾਂ ਨੂੰ ਜਾ ਕੇ ਦੱਸਾਂਗੇ ਵੀ ਆਪਣੇ ਨੂੰ ਦਲਿਤ ਕਹਿੰਦਾ, ਦਲਿਤ ਨਹੀਂ ਹੈ, ਦਲਿਤ ਦੋਖੀ ਹੈ। ਉਹਦਾ ਦਲਿਤ ਰੂਪੀ ਜਿਹੜਾ ਉੱਥੇ ਨੰਗਾ ਕਰਾਂਗੇ। ਤੁਹਾਡਾ ਧੰਨਵਾਦ।